ਸਿਵਲ ਹਸਪਤਾਲ ਮੋਹਾਲੀ ਵਿਖੇ ਇੱਕ ਸ਼ਖਸ ਵੱਲੋਂ 6 ਮਹੀਨੇ ਪਹਿਲਾਂ ਵੀ ਇੱਕ ਬਜ਼ੁਰਗ ਨਾਲ ਡਾਕਟਰ ਬਣ ਕੇ 20,000 ਰੁਪਏ ਦੀ ਠੱਗੀ ਮਾਰੀ ਗਈ ਸੀ। ਉਸੇ ਤਰ੍ਹਾਂ ਇੱਕ ਵਾਰ ਫੇਰ ਉਸੇ ਵਿਅਕਤੀ ਵੱਲੋਂ ਡਾਕਟਰ ਦੇ ਨਾਮ ਤੇ ਮਰੀਜ਼ ਤੋਂ 3500 ਰੁਪਇਆ ਲੈ ਕੇ ਠੱਗੀ ਮਾਰੀ ਗਈ ਹੈ ਅਤੇ 3500 ਰੁਪਇਆ ਲੈ ਕੇ ਉਹ ਫਰਾਰ ਹੋਇਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਹੋਈ ਕੈਦ। ਹਸਪਤਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਵੱਲੋਂ 6 ਮਹੀਨੇ ਪਹਿਲਾਂ ਇਸ ਸ਼ਿਕਾਇਤ ਨੂੰ ਸੰਜੀਦਗੀ ਨਾਲ ਲਿਆ ਹੁੰਦਾ ਤੇ ਦੁਬਾਰਾ ਉਸ ਸ਼ਖਸ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਨਹੀਂ ਦਿੱਤਾ ਜਾਣਾ ਸੀ। ਲੇਕਿਨ ਕਿਤੇ ਨਾ ਕਿਤੇ ਮੋਹਾਲੀ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਜ਼ਰੂਰ ਉੱਠਦੇ ਹਨ, ਕਿਉਂਕਿ ਪਹਿਲਾਂ ਵੀ ਇਸ ਸ਼ਖਸ ਦੀ ਸੀਸੀਟੀਵੀ ਫੁਟੇਜ ਅਤੇ ਤਸਵੀਰਾਂ ਸ਼ਿਕਾਇਤ ਸਮੇਤ ਪੁਲਿਸ ਅਧਿਕਾਰੀਆਂ ਨੂੰ ਸੌਂਪੀਆਂ ਗਈਆਂ ਸਨ।
ਕੱਲ੍ਹ ਇੱਕ ਬਜ਼ੁਰਗ ਆਦਮੀ ਚਮਕੌਰ ਸਾਹਿਬ ਤੋਂ ਸਾਡੇ ਹਸਪੀਟਲ 'ਚ ਆਏ ਸਨ। ਉੱਥੋਂ ਚਮਕੌਰ ਸਾਹਿਬ ਤੋਂ ਡਾਕਟਰ ਸਾਹਿਬ ਜਿਹੜੇ ਸਰਕਾਰੀ ਹਸਪੀਟਲ ਸਨ, ਉਹਨਾਂ ਨੇ ਡਾਕਟਰ ਕਰਨ ਦਾ ਨਾਂ ਲਿਖ ਕੇ ਦਿੱਤਾ ਸੀ, ਜਿਹੜੇ ਸਾਡੇ ਆਰਥੋਪੀਡੀਸ਼ਨ ਹੈ। ਉਹਨਾਂ ਨੂੰ ਬੈਕ ਏਕ ਦੀ ਪ੍ਰੋਬਲਮ ਸੀ ਬਜ਼ੁਰਗਾਂ ਨੂੰ। ਉਹ ਜਦੋਂ ਅੰਦਰ ਆਏ ਤੇ ਅੰਦਰ ਆ ਕੇ ਇੱਕ ਆਦਮੀ ਉਹਨਾਂ ਦੇ ਮਗਰ ਪਿੱਛੇ ਲੱਗਿਆ, ਜਿਹੜਾ ਸੀਸੀਟੀਵੀ 'ਚ ਅਸੀਂ ਦੇਖਿਆ। ਉਹਨਾਂ ਨੇ ਉਹਨੂੰ ਪੁੱਛ ਲਿਆ ਵੀ ਇਹ ਡਾਕਟਰ ਕਰਨ ਕਿੱਥੇ ਮਿਲਣਗੇ? ਉਹਨੇ ਕਿਹਾ ਵੀ ਮੈਂ ਹੀ ਡਾਕਟਰ ਕਰਨ ਆ ਤੇ ਤੁਹਾਨੂੰ ਮੈਂ ਹੀ ਦੇਖ ਲੈਂਦਾ, ਕੋਈ ਗੱਲ ਨਹੀਂ, ਬੈਠੋ। ਉਸ ਤੋਂ ਬਾਅਦ ਉਹਨੇ ਬਜ਼ੁਰਗਾਂ ਨੂੰ ਕਿਹਾ ਵੀ ਤੁਹਾਡੇ ਕੋਲ ਕੋਈ ਵੱਡੇ ਨੋਟ ਹੈਗੇ, ਵੀ ਮੇਰੇ ਕੋਲ ਚੇਂਜ ਹੈ, ਵੀ ਮੈਂ ਬਦਲਾਉਣਾ ਚਾਹੁੰਦਾ। ਇਹਨਾਂ ਦੇ ਜੇਬ 'ਚ 3500 ਰੁਪਈਆ ਸੀ। ਇਹ ਕਹਿੰਦੇ ਵੀ ਮੇਰੇ ਜੇਬ 'ਚ 3500 ਰੁਪਈਆ ਹੈ। ਤੇ ਕਹਿੰਦਾ ਜੀ ਆਹ ਦੇ ਦਿਓ ਮੈਨੂੰ ਵੱਡੇ ਨੋਟ ਤੇ ਮੈਂ ਤੁਹਾਨੂੰ ਛੋਟੇ ਲਿਆ ਕੇ ਦਿੰਦਾ, ਤੁਸੀਂ ਬੈਠੋ, ਮੈਂ ਆ ਕੇ ਚੈੱਕ ਕਰਦਾ ਤੁਹਾਨੂੰ। ਉਹਨਾਂ ਨੂੰ ਉੱਥੇ ਬਿਠਾ ਕੇ ਤੇ ਉਹ ਆਪ ਗਾਇਬ ਹੋ ਗਿਆ। ਇਸ ਤਰ੍ਹਾਂ ਦਾ ਇੰਸੀਡੈਂਟ ਸਾਡੇ ਮੈਂ ਕਿਹਾ 5-6 ਮਹੀਨੇ ਪਹਿਲਾਂ ਵੀ ਹੋਇਆ ਸੀ, ਸੇਮ ਸੇਮ ਬੰਦਾ ਸੀ। ਅਸੀਂ ਇਹਨਾਂ ਦੀਆਂ ਫੋਟੋਗ੍ਰਾਫ ਸਾਰੇ ਹਸਪੀਟਲ 'ਚ ਲਾਈਆਂ ਹੋਈਆਂ ਤਾਂ ਕਿ ਇਹ ਫੜਿਆ ਜਾ ਸਕੇ। ਪਰ ਮੈਂ ਲੋਕਾਂ ਨੂੰ ਇੱਕੋ ਗੱਲ ਉਦੋਂ ਵੀ ਅਪੀਲ ਕੀਤੀ ਸੀ, ਹੁਣ ਵੀ ਅਪੀਲ ਕਰਦਾ ਵੀ ਸਾਡੇ ਸਰਕਾਰੀ ਹਸਪੀਟਲ ਹੈ, ਇੱਥੇ ਕੋਈ ਕਿਸੇ ਕੋਲ ਪੈਸੇ ਨਹੀਂ ਮੰਗਦਾ। ਜੇ ਕੋਈ ਪੈਸੇ ਮੰਗਦਾ ਹੈ ਤਾਂ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਵੀ ਫਲਾਣਾ ਬੰਦਾ ਤੁਹਾਡੇ ਕੋਲ ਪੈਸੇ ਮੰਗ ਰਿਹਾ। ਜਿਹੜੇ ਪੈਸੇ ਤੁਸੀਂ ਹਸਪੀਟਲ 'ਚ ਦੇਣੇ ਆ, ਉਹ ਫੀਸ ਦੇਣੀ ਹੈ ਔਰ ਉਹ ਫੀਸ ਦੀ ਰਸੀਦ ਮਿਲਣੀ ਹੈ ਤੁਹਾਨੂੰ, ਕਾਊਂਟਰ 'ਤੇ ਹੋਣਾ ਹੈ। ਕੋਈ ਕਿਸੇ OPD ਦੇ ਬਾਹਰ ਜਾਂ ਬਾਹਰ ਕੋਈ ਤੁਹਾਡੇ ਕੋਲ ਪੈਸੇ ਮੰਗੇਗਾ, ਤੁਸੀਂ ਕਿਸੇ ਨੂੰ ਕੋਈ ਪੈਸੇ ਨਹੀਂ ਦੇਣੇ, ਕਿਉਂਕਿ ਇਹੋ ਜਿਹੇ ਠੱਗ ਆਮ ਬਾਕੀ ਜਗ੍ਹਾ 'ਤੇ ਵੀ ਤੁਰੇ ਫਿਰਦੇ ਹੈ। ਅਸੀਂ ਪੁਲਿਸ ਨੂੰ ਕੱਲ੍ਹ ਹੀ ਉਹਨਾਂ ਦੀ ਐਪਲੀਕੇਸ਼ਨ 'ਤੇ ਪੁਲਿਸ ਨੂੰ ਮਾਰਕ ਕਰ ਦਿੱਤੀ ਸੀ। ਪੁਲਿਸ ਉਹਦੇ ਪਿੱਛੇ ਲੱਗੀ ਹੋਈ ਹੈ, ਹੋਪਫੁਲੀ ਜਲਦ ਫੜਿਆ ਜਾਏਗਾ।
ਤੇ ਸਰ, ਸਿਕਿਉਰਿਟੀ ਨੂੰ ਲੈ ਕੇ ਤੁਸੀਂ ਹੋਰ ਵੀ ਲਿਖ ਰਹੇ ਹੋ, ਅੱਗੇ ਤੋਂ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ?
ਵੀ ਸਿਕਿਉਰਿਟੀ ਗਾਰਡਾਂ ਦੀ ਜਿਹੜੀ ਤਾਦਾਦ ਹੈ ਉਹ ਹੋਰ ਵਧਾਈ ਜਾਵੇ।
ਸਿਕਿਉਰਿਟੀ ਗਾਰਡ ਦੀ ਜਾਂ ਫਿਰ ਹੋਰ?
ਸਿਕਿਉਰਿਟੀ ਗਾਰਡ ਵੀ ਅਸੀਂ ਸਾਡੇ ਕੋਲ ਆ ਰਹੇ ਆ ਸਿਕਿਉਰਿਟੀ ਗਾਰਡ। ਇਸ ਵੇਲੇ 16-17 ਸਿਕਿਉਰਿਟੀ ਗਾਰਡ ਸਾਡੇ ਕੋਲ ਹੈਗੇ ਆ। ਮੈਡੀਕਲ ਕਾਲਜ ਨੇ ਉਹਨਾਂ ਨੂੰ ਨੌਕਰੀ ਦਿੱਤੀ ਹੋਈ ਹੈ ਤੇ ਸਾਡੇ ਕੋਲ ਵੀ 10 ਹੈਗੇ 25-30 ਸਿਕਿਉਰਿਟੀ ਗਾਰਡਸ, ਉਹਨਾਂ ਨੂੰ ਅਸੀਂ ਹੋਰ ਚੁਕੰਨੇ ਕਰ ਦਿੱਤਾ ਹੈ। ਪਰ ਇਹੋ ਜਿਹੇ ਜਿਹੜੇ ਠੱਗ ਹੈ, ਉਹਨਾਂ ਨੂੰ ਫੜਨਾ ਪਬਲਿਕ ਨੂੰ ਵੀ ਸਮਝਣਾ ਪਏਗਾ ਇਹ ਗੱਲ ਵੀ ਸਾਡੇ ਹਸਪੀਟਲ 'ਚ ਕੋਈ ਕਿਸੇ ਕੋਲੋਂ ਪੈਸੇ ਨਹੀਂ ਮੰਗਦਾ। ਜੇ ਕੋਈ ਕਿਸੇ ਕੋਲੋਂ ਪੈਸੇ ਮੰਗਦਾ ਤੇ ਉਹਦੀ ਰਿਪੋਰਟ ਸਾਨੂੰ, ਮੇਰੇ ਕਮਰੇ ਰੂਮ ਨੰਬਰ 1A ਹੈ ਮੇਰੇ ਕੋਲ, ਮੈਨੂੰ ਆ ਕੇ ਦੱਸੋ ਵੀ ਸਾਡੇ ਕੋਲ ਫਲਾਣਾ ਬੰਦਾ ਪੈਸੇ ਮੰਗ ਰਿਹਾ। ਜੇ ਪੈਸੇ ਦੇਣੇ ਹੈ ਤੇ ਰਸੀਦ ਲੈਣੀ ਹੈ ਉਸ ਪੈਸੇ ਦੀ।
ਸਰ, ਹਸਪੀਟਲ ਦੇ ਵਿੱਚ ਹੀ ਪੁਲਿਸ ਚੌਂਕੀ ਹੈ, ਪੁਲਿਸ ਵਾਲੇ ਵੀ ਦੇਖਿਆ ਕਿ ਗਸ਼ਤ ਵਗੈਰਾ ਵੀ ਉੱਥੇ ਕਰਦੇ ਜਾਂ ਅੰਦਰ ਵੀ ਘੁੰਮਦੇ ਆ?
ਨਹੀਂ, ਪੁਲਿਸ ਤਾਂ ਹੁਣ ਅੱਜ ਵੀ ਮੈਂ ਦੇਖ ਰਿਹਾ ਵੀ ਅੱਜ ਚੌਂਕੀ ਇੰਚਾਰਜ ਆਪ ਆਏ ਹੋਏ ਆ ਸਾਡੇ ਹਸਪੀਟਲ ਦਾ ਰਾਊਂਡ ਕਰਨ ਵਾਸਤੇ। ਸਾਰੇ ਚੁਕੰਨੇ ਆ, ਹੋਪਫੁਲੀ ਉਹ ਫੜਿਆ ਜਾਏਗਾ ਜਲਦੀ।
ਠੀਕ ਹੈ, ਧੰਨਵਾਦ।